ਮੈਂ ਵਿਜੇ ਸ਼ਰਮਾ, ਹਲਕਾ ਇੰਚਾਰਜ ਖਰੜ ਕਾਂਗਰਸ ਪਾਰਟੀ ਤੇ ਮੋਰਿੰਡਾ ਸ਼੍ਰੀ ਰਾਮਲੀਲਾ ਕਮੇਟੀ ਪ੍ਰੈਜ਼ੀਡੈਂਟ। ਅੱਜ ਸਾਰਿਆਂ ਨੂੰ, ਸਭ ਨਾਲੋਂ ਪਹਿਲਾਂ ਤਾਂ ਮੈਂ ਲੱਖ ਲੱਖ ਵਧਾਈ ਦਿੰਦਾ ਵਿਸ਼ਵਕਰਮਾ ਡੇ ਤੇ। ਤੇ ਦੂਸਰਾ ਇੱਕ ਹੋਰ ਮੈਂ ਬੇਨਤੀ ਕਰਨੀ ਚਾਹੁੰਦਾ, ਮੋਰਿੰਡੇ ਦੇ ਵਿੱਚ 25 ਤਰੀਕ ਨੂੰ, 25 ਅਕਤੂਬਰ ਸ਼ਾਮ ਨੂੰ 7 ਵਜੇ ਟੀਨੂ ਸਿੰਘ ਜੀ, ਜੋ ਫਗਵਾੜੇ ਵਾਲੇ ਭਜਨ ਗਾਇਕ ਨੇ, ਉਹ ਸ਼੍ਰੀ ਰਾਧਾ ਕ੍ਰਿਸ਼ਨ ਭਗਵਾਨ ਦੇ ਭਜਨਾਂ ਵਿੱਚ ਸਾਰਿਆਂ ਨੂੰ ਗੁਣਗਾਨ ਕਰਨਗੇ ਤੇ ਸਾਰਿਆਂ ਨੂੰ ਆਨੰਦ ਪ੍ਰਾਪਤ ਹੋਊਗਾ। ਮੈਂ ਸਾਰੇ ਲੋਕਾਂ ਨੂੰ, ਸਾਰੇ ਕ੍ਰਿਸ਼ਨ ਪ੍ਰੇਮੀ, ਰਾਧਾ ਪ੍ਰੇਮੀ ਤੇ ਰਾਧਾ ਕ੍ਰਿਸ਼ਨ ਦੇ ਪ੍ਰੇਮੀਆਂ ਨੂੰ ਬੇਨਤੀ ਕਰਦਾ ਵੀ ਹੁੰਮ ਹੁਮਾ ਕੇ ਉੱਥੇ ਆਓ ਤੇ ਉਸ ਦਾ, ਕ੍ਰਿਸ਼ਨ ਭਗਵਾਨ ਦੇ ਭਜਨਾਂ ਦਾ ਆਨੰਦ ਲਓ ਤੇ ਬਾਅਦ ਵਿੱਚ ਲੰਗਰ ਵੀ, ਭੋਜਨ ਦੇ ਲੰਗਰ ਭੋਜਨ ਭੋਗ ਦੇ ਤੌਰ ਤੇ ਲੈ ਕੇ ਜਾਓ। ਰਾਧੇ ਰਾਧੇ।